ਮਿੰਟੂ ਜੀ, ਖਬਰਾਂ ਦਾ ਇਹ ਦੱਸਿਓ, EVM ਦੀ ਰਖਵਾਲੀ ਲਈ ਕਹਿੰਦੇ ਆਰਜ਼ੀ ਮੁਲਾਜ਼ਮ ਰੱਖ ਲੈਣੇ ਆ।
ਇਹ ਮਾਨ ਸਾਹਿਬ ਦੀ ਨਵੀਂ ਕਾਢ ਆ।
ਹੂੰ
ਵੇਖੋ, ਗੱਲ ਇਹ ਆ ਕਿ EVM ਤੇ ਪਹਿਲਾਂ ਹੀ ਜੇ ਆਪਾਂ ਵੇਖੀਏ ਨਾ ਵਿਜੇ ਜੀ, ਬਹੁਤ ਜ਼ਿਆਦਾ ਇੱਥੇ ਰੌਲਾ ਰੱਪਾ ਪਿਆ। ਹਾਲਾਂਕਿ ਆਪਾਂ ਬਹੁਤ ਘੱਟ ਖਬਰਾਂ ਕਵਰ ਕਰਦੇ ਹਾਂ ਨੈਸ਼ਨਲ ਦੀਆਂ, ਜ਼ਿਆਦਾਤਰ ਆਪਣਾ ਫੋਕਸ ਹੁੰਦਾ ਕਿ ਪੰਜਾਬ ਦੀਆਂ ਖਬਰਾਂ ਨਾ ਰਹਿ ਜਾਣ, ਪਰੰਤੂ ਜੇ ਉੱਤੇ ਵੇਖੀਏ ਤੇ ਬਹੁਤ ਵੱਡੇ ਪੱਧਰ ਤੇ ਸ਼ੋਰ ਛਪਾ ਹੈ EVM ਨੂੰ ਲੈ ਕੇ।
ਹੂੰ ਹੂੰ ਜੀ। ਹੂੰ ਹੂੰ ਜੀ।
ਚਲੋ ਉਧਰ ਕਿਸੇ ਦਿਨ ਫਿਰ ਗੱਲਬਾਤ ਕਰ ਲਵਾਂਗੇ ਝਾਤ ਪਾ ਕੇ। ਮਸਲਾ ਇਹ ਹੈ ਕਿ ਇਹਨਾਂ ਨੇ ਹੁਣ ਨਵਾਂ ਹੀ ਸੱਪ ਕੱਢ ਮਾਰਿਆ ਕਿ ਇਲੈਕਟ੍ਰੋਨਿਕ VOTING machine ਜਿਹੜੀ ਹੁੰਦੀ ਆ, EVM ਜਿਸ ਨੂੰ ਆਪਾਂ ਕਹਿੰਦੇ ਆ, ਕਿ ਉਹਦੀ ਰਾਖੀ ਵਾਸਤੇ ਇਹਨਾਂ ਨੇ ਟੈਂਡਰ ਕੱਢ ਦਿੱਤਾ।
ਹੂੰ ਹੂੰ
ਕਿਉਂਕਿ ਦੇਖੋ, ਇੱਕ ਇਲੈਕਸ਼ਨ ਕਮਿਸ਼ਨ ਹੁੰਦਾ ਇਲੈਕਸ਼ਨ ਕਮਿਸ਼ਨ ਆਫ ਇੰਡੀਆ, ਇੱਕ ਇਲੈਕਸ਼ਨ ਕਮਿਸ਼ਨ ਹੁੰਦਾ ਸੂਬਾਈ ਸਟੇਟ ਦਾ।
ਜੀ ਜੀ। ਹੂੰ ਹੂੰ
ਹੁਣ ਇਹਨਾਂ ਨੇ ਉਕਤ ਦਫ਼ਤਰ ਵੱਲੋਂ, ਜਿਹੜਾ ਯਾਨੀ ਸਟੇਟ ਇਲੈਕਸ਼ਨ ਕਮਿਸ਼ਨ ਆ, ਉਹਨਾਂ ਦੇ ਦਫ਼ਤਰ ਵੱਲੋਂ ਇੱਕ ਟੈਂਡਰ ਕੱਢਿਆ।
ਹੂੰ ਹੂੰ
ਟੈਂਡਰ ਕੱਢਿਆ ਕਿ ਆਊਟਸੋਰਸਿੰਗ ਦੇ ਜ਼ਰੀਏ ਭਰਤੀ ਕਰਨੀ ਆ 3 ਸਾਲਾਂ ਵਾਸਤੇ।
ਜੀ।
ਤੇ ਕਮਾਲ ਦੀ ਗੱਲ ਹੈ ਕਿ ਉਹਦੇ ਵਿੱਚ ਦੋ ਪੋਸਟਾਂ ਇਸ ਤਰ੍ਹਾਂ ਦੀਆਂ, ਗੋਦਾਮ ਇੰਚਾਰਜ ਅਤੇ ਗੋਦਾਮ ਵਾਚਮੈਨ।
ਹੂੰ ਹੂੰ
ਇਹਨਾਂ ਪੋਸਟਾਂ ਤੇ ਹੀ ਇੱਕ ਬਹੁਤ ਵੱਡਾ ਵਿਵਾਦ ਛਿੜ ਗਿਆ, ਕਿਉਂਕਿ ਇਹ ਦੋਵੇਂ ਹੀ EVM ਗੋਦਾਮ ਜਾਂ ਕਹਿ ਲਓ ਕਿ ਜਿੱਥੇ EVM store ਕੀਤੀਆਂ ਜਾਂਦੀਆਂ ਉਹਦੇ ਨਾਲ ਜੁੜੀਆਂ, ਕਿ ਵਾਚਮੈਨ ਵੀ ਹੋ ਗਿਆ ਤੇ ਗੋਦਾਮ ਦਾ ਇੰਚਾਰਜ ਵੀ ਹੋ ਗਿਆ।
ਜੀ। ਹੂੰ ਹੂੰ
ਹਾਲਾਂਕਿ ਆਪਾਂ ਦੇਖਦੇ ਹਾਂ CRPF ਦੀ ਸੁਰੱਖਿਆ ਵੀ ਰਹਿੰਦੀ ਆ, ਪੁਲਿਸ ਮੁਲਾਜ਼ਮ ਵੀ ਰਹਿੰਦੇ ਨੇ, ਪਰ ਨਵਾਂ ਟ੍ਰੈਂਡ ਸ਼ੁਰੂ ਕੀਤਾ ਸੀ aam admi party ਵਾਲਿਆਂ ਕਿ ਤੰਬੂ ਗੱਡ ਕੇ ਬਹਿਣ ਲੱਗ ਪਏ ਸਨ ਕਿ ਇੰਨੀ ਵੀ ਭਰੋਸਗੀ ਨਹੀਂ ਹੈ ਰਾਜਸੀ ਦਲਾਂ ਦੀ, ਤਾਂ ਜਿੱਥੇ ਤੁਸੀਂ ਤੇ ਤੰਬੂ ਗੱਡ ਕੇ ਬੈਠਦੇ ਰਹੇ EVM ਦੇ ਕਿਨਾਰਿਆਂ ਤੇ, EVM ਦੇ ਕੰਢਿਆਂ ਤੇ ਜਾਂ EVM ਦੇ ਸਿਰਹਾਣੇ, ਤੇ ਹੁਣ ਤੁਸੀਂ ਆਹ ਲੋੜਾ ਮਾਰ ਰਹੇ ਹੋ ਜੀ ਆਊਟਸੋਰਸਿੰਗ ਦੇ ਜ਼ਰੀਏ।
ਜੀ ਜੀ। ਹੂੰ ਹੂੰ ਹੂੰ
ਤਾਂ ਇਹ ਆਪਣੇ ਆਪ ਦੇ ਵਿੱਚ ਮਾਮਲਾ ਵਿਵਾਦਿਤ ਹੈ। ਤਾਂ ਹੁਣ ਜਿਹੜੇ ਅਧਿਕਾਰੀ ਹੈ ਸਿਮਨ ਸੀ, ਉਹਨਾਂ ਦਾ ਕਹਿਣਾ ਹੈ ਕਿ ਦੇਖੋ ਜੀ, ਇਹ ਧਿਆਨ 'ਚ ਆ ਗਿਆ ਮਾਮਲਾ, ਇਹਨਾਂ ਦੋਵਾਂ ਹੀ ਪੋਸਟਾਂ ਜਿਹੜੀਆਂ ਵਿਵਾਦਿਤ ਪੋਸਟਾਂ ਆ, ਇਹ ਪ੍ਰਕਿਰਿਆ ਤੋਂ ਵਾਪਸ ਲੈ ਲਵਾਂਗੇ।
ਜੀ।
ਮਤਲਬ ਕਿ ਹੁਣ ਗਲਤੀ ਮੰਨੀ ਜਾ ਰਹੀ ਆ ਕਿ ਕਿਤੇ ਨਾ ਕਿਤੇ ਇਹ ਵਿਵਾਦਿਤ ਜਿਹੜਾ ਮਾਮਲਾ ਹੈ ਸਾਰਾ, ਉਸ ਨੂੰ ਦੇਖਿਆ ਜਾਏਗਾ ਤੇ ਉਸ ਤੋਂ ਬਾਅਦ ਇਹ ਦੋਵੇਂ ਵਿਵਾਦਿਤ ਪੋਸਟਾਂ ਜਿਹੜੀਆਂ ਵਾਪਸ ਲੈ ਲਈਆਂ ਜਾਣਗੀਆਂ। ਵੈਸੇ ਇਹ ਤੇ ਕਹਿੰਦੇ ਸਨ ਕਿ ਅਸੀਂ ਕੋਈ ਠੇਕਾ ਮੁਲਾਜ਼ਮ ਰੱਖਣਾ ਹੀ ਨਹੀਂ, ਕੱਚਾ ਕੋਈ ਰਹਿਣ ਹੀ ਨਹੀਂ ਦੇਣਾ, ਸਾਰੇ ਹੀ ਪੱਕੇ ਕਰ ਦਿੱਤੇ ਆ।
ਹੂੰ ਹੂੰ
ਤਾਂ ਆਹ ਵੇਖ ਲਓ ਤੁਸੀਂ ਕਿ EVM ਦੀ ਰਾਖੀ ਵਾਸਤੇ ਵੀ ਠੇਕਾ ਆਧਾਰਿਤ ਮੁਲਾਜ਼ਮ ਜਿਹੜੇ ਉਹ ਰੱਖਣ ਨੂੰ ਫਿਰਦੇ ਆ।
ਹੂੰ ਮਿੰਟੂ ਜੀ, sukhpal khaira ਨੂੰ ਜੇਲ੍ਹ ਚੋਂ ਰਿਹਾ ਕਰ ਦਿੱਤਾ ਗਿਆ ਸੀ ਕੱਲ੍ਹ ਪਰਸੋਂ, ਤੁਸੀਂ ਖਬਰ ਸਾਰੀ ਬੜੀ ਵਿਸਥਾਰ ਸਹਿਤ ਸਾਂਝੀ ਕੀਤੀ। ਹੁਣ ਪਹਿਲਾਂ ਵੀ ਇੰਝ ਹੋਇਆ ਸੀ ਵੀ sukhpal khaira ਬਾਹਰ ਆਏ ਸੀ, ਉਹਨਾਂ ਤੇ ਇੱਕ ਹੋਰ ਕੇਸ ਪਾ ਦਿੱਤਾ ਸੀ, ਹੁਣ ਬਾਹਰ ਆਏ ਨੇ, ਸੁਪ੍ਰੀਮ ਕੋਰਟ ਪਹੁੰਚ ਗਈ ਆ ਹੁਣ ਪੰਜਾਬ ਸਰਕਾਰ, ਮਾਨ ਸਰਕਾਰ। ਮੈਨੂੰ ਲੱਗਦਾ ਵੀ ਹੱਥ ਧੋ ਕੇ ਮਗਰ ਪੈ ਗਏ ਨੇ sukhpal khaira ਦੇ। ਹੁਣ ਨਵੀਂ ਡਿਵੈਲਪਮੈਂਟ ਕੀ ਹੈ ਜੀ?
ਜੀ ਹੱਥ ਧੋ ਕੇ ਨਹੀਂ, ਮੈਨੂੰ ਤੇ ਇਉਂ ਲੱਗਦਾ ਵੀ ਜੇ ਕਿ ਨਹਾ ਧੋ ਕੇ ਮਗਰ ਪੈ ਗਏ ਨੇ, ਖਹਿੜਾ ਨਹੀਂ ਛੱਡਣਾ।
ਨਹਾ ਧੋ ਕੇ। ਹੂੰ ਹੂੰ
ਗੱਲ ਇਹ ਆ ਕਿ ਦੇਖੋ, ਪਿਛਲੇ ਦਿਨੀ ਨਾ ਇੱਕ ਮਾਮਲਾ ਹੋਰ ਵਾਪਰਿਆ ਸੀਗਾ ਵਿਜੇ ਜੀ, ਉਹ ਤੁਹਾਨੂੰ ਮੈਂ ਦੱਸਾਂ।
ਹੂੰ ਹੂੰ
ਹੋਇਆ ਕੀ ਕਿ ਸੁਖਬੀਰ ਸਿੰਘ ਬਾਦਲ ਦੀ ਇੱਕ FIR ਸੀਗੀ, ਕਿਸੇ ਮਾਈਨਿੰਗ ਸਾਈਟ ਤੇ ਗਏ ਸਨ, FIR ਦਰਜ ਹੋ ਗਈ, ਉਹਨੂੰ ਕੁਐਸ਼ ਕਰ ਦਿੱਤਾ ਸੀਗਾ ਹਾਈ ਕੋਰਟ ਨੇ।
ਹੂੰ ਹੂੰ
ਤੇ ਕਮਾਲ ਦੀ ਗੱਲ ਇਹ ਹੈ ਕਿ ਮਾਨ ਸਰਕਾਰ ਸੁਪਰੀਮ ਕੋਰਟ 'ਚ ਚਲੇ ਗਈ ਉਸ ਦੇ ਖਿਲਾਫ।
ਹੂੰ ਹੂੰ
ਜਦੋਂ ਉਸ ਦੇ ਖਿਲਾਫ ਚਲੇ ਗਈ ਤਾਂ ਸੁਪਰੀਮ ਕੋਰਟ ਨੇ ਬੜੀਆਂ ਤਲਖ ਟਿੱਪਣੀਆਂ ਕੀਤੀਆਂ, ਸਰਕਾਰ ਦੀ ਮਨਸ਼ਾ ਤੇ ਸਵਾਲ ਖੜੇ ਕੀਤੇ, ਇਹਨਾਂ ਨੂੰ ਪੁੱਠੇ ਪੈਰ ਉੱਥੋਂ ਪਰਤਣਾ ਪਿਆ।
ਜੀ।
ਤੇ ਕੁਝ ਦਿਨਾਂ ਬਾਅਦ ਹੀ ਹੁਣ ਦੇਖੋ ਇੱਕ ਕੇਸ ਹੋਰ ਦਰਜ ਜੇ ਕਰਦੇ ਆ ਕੋਈ ਐਸਾ ਵੈਸਾ ਤੇ ਕਸੂਤਾ ਫਸ ਜਾਣਗੇ।
ਹੂੰ ਹੂੰ
ਸੋ ਲਿਹਾਜ਼ਾ ਹੁਣ ਉਹ ਤਾਂ ਹੋ ਨਹੀਂ ਸਕਦਾ, ਤਾਂ ਦੂਸਰਾ ਆਪਸ਼ਨ ਅਪਣਾ ਲਓ ਕਿ ਸੁਪਰੀਮ ਕੋਰਟ 'ਚ ਚਲੇ ਜਾਓ।
ਜੀ।
ਪਰ ਮੈਂ ਆਪਣੀ ਜ਼ਿੰਦਗੀ 'ਚ ਜਿੰਨੀਆਂ ਵੀ ਕਾਨੂੰਨੀ ਲੜਾਈਆਂ ਲੜੀਆਂ ਜਾਂ ਕਹਿ ਲਓ ਕਿ ਵੇਖੀਆਂ ਨੇ, ਮੈਂ ਉਹਦੇ ਆਧਾਰ ਤੇ ਇੱਕ ਸਿੱਟਾ ਕੱਢ ਦੇਣਾ ਤੁਹਾਨੂੰ ਵਿਜੇ ਜੀ, ਹਸ਼ਰ ਇਹਦਾ ਵੀ ਸੁਖਬੀਰ ਸਿੰਘ ਬਾਦਲ ਵਾਲੀ ਪਟੀਸ਼ਨ ਦਾ ਹੀ ਹੋਣਾ ਹੈ, ਹਸ਼ਰ ਉਹੀ ਹੋਏਗਾ।
ਹੂੰ ਜੀ।
ਕਿਉਂ? ਕਿਉਂਕਿ ਜਿਹੜੀਆਂ ਕੋਰਟਾਂ ਜ਼ਮਾਨਤ ਦਿੰਦੀਆਂ ਨੇ ਉਹਨਾਂ ਦਾ ਅਧਿਕਾਰ ਖੇਤਰ ਆ, ਤੇ ਦਿੱਤੀ ਹੋਈ ਜ਼ਮਾਨਤ ਤੇ ਛੇਤੀ ਕੀਤਿਆਂ ਅੱਪਰ ਕੋਰਟ ਕੋਈ ਵੀ ਐਕਸ਼ਨ ਨਹੀਂ ਲੈਂਦੀ ਜਦੋਂ ਤੱਕ ਕਿਸੇ ਸ਼ਰਤ ਦਾ ਜਾਂ ਨਿਯਮ ਦਾ ਉਲੰਘਣ ਨਹੀਂ ਹੁੰਦਾ ਜ਼ਮਾਨਤ, ਤਦ ਉਹ ਕੈਂਸਲ ਹੋ ਸਕਦੀ ਹੈ।
ਜੀ।
ਤਾਂ ਇਹ ਮਾਮਲਾ ਜਿਹੜਾ ਆਪਣੇ ਆਪ ਦੇ ਵਿੱਚ ਕਹਿ ਲਓ ਕਿ ਬੜਾ ਵਿਚਿੱਤਰ ਹੈ ਕਿ ਜਦੋਂ ਤੇ ਤੁਹਾਡੇ ਆ ਸਿੰਗਲਾ ਸਾਹਿਬ ਜਾਂ ਜਿਹੜੇ ਰਤਨ ਸਾਹਿਬ ਆ ਇਹ ਜ਼ਮਾਨਤ ਹਾਸਲ ਕਰਕੇ ਆਏ, ਤਦ ਤਾਂ ਤੁਸੀਂ ਉਹਨਾਂ ਦੀਆਂ ਜ਼ਮਾਨਤਾਂ ਨੂੰ ਚੈਲੰਜ ਨਹੀਂ ਕੀਤਾ, ਤੁਸੀਂ ਤੇ ਕੱਟੜ ਇਮਾਨਦਾਰ ਹੋ।
ਜੀ ਜੀ।
ਤੁਸੀਂ ਜਿਹੜੇ ਤੁਹਾਡੇ ਆਪਣੇ ਬੰਦੇ ਤੁਸੀਂ ਹੀ ਫੜੇ, ਸ਼ਾਬਾਸ਼ ਹੈ ਤੁਹਾਡੇ।
ਹੂੰ
ਪਰ ਜਦੋਂ ਉਹਨਾਂ ਨੂੰ ਕੋਰਟ ਨੇ, ਕਿਸੇ ਨੇ ਵੀ, ਮਤਲਬ ਕਿ ਕਿਸੇ ਵੀ ਕੋਰਟ ਨੇ, ਸੰਬੰਧਿਤ ਕੋਰਟ ਨੇ ਬੇਲ ਦਿੱਤੀ, ਤਾਂ ਤੁਸੀਂ ਉਹਨੂੰ ਅੱਪਰ ਕੋਰਟ 'ਚ ਚੈਲੰਜ ਨਹੀਂ ਕੀਤਾ।
ਜੀ।
ਜਦ ਸੁਖਪਾਲ ਸਿੰਘ ਖਹਿਰਾ ਨੂੰ ਜ਼ਮਾਨਤ ਮਿਲੀ ਹੈ ਤਾਂ ਤੁਸੀਂ ਚੈਲੰਜ ਕਰਨ ਚਲੇ ਗਏ। ਇਹ ਤਾਂ ਡਬਲ ਸਟੈਂਡਰਡ ਹੈ ਨਾ।
ਹੂੰ ਜੀ।
ਜਾਂ ਤਾਂ ਤੁਸੀਂ ਸਾਰੇ ਹੀ ਮਾਮਲਿਆਂ ਦੇ ਵਿੱਚ ਇਸ ਤਰ੍ਹਾਂ ਕਰੋ। ਤਾਂ ਖੈਰ ਮੈਨੂੰ ਲੱਗਦਾ ਕਿ ਉੱਥੇ ਵੀ ਮੂੰਹ ਦੀ ਖਾਣੀ ਪਵੇਗੀ। ਅੱਜ ਸੁਖਪਾਲ ਸਿੰਘ ਖਹਿਰਾ ਨੇ ਪ੍ਰੈਸ ਕਾਨਫਰੰਸ ਵੀ ਕੀਤੀ ਸੀਗੀ। ਪ੍ਰੈਸ ਕਾਨਫਰੰਸ ਦੇ ਦੌਰਾਨ ਉਹਨਾਂ ਨੇ ਜੰਮ ਕੇ ਸਰਕਾਰ ਨੂੰ ਕੋਸਿਆ, ਮਾਨ ਨੂੰ ਕੋਸਿਆ, ਕੁਛ ਖੁਲਾਸੇ ਵੀ ਕੀਤੇ, ਇੱਥੋਂ ਤੱਕ ਕਿਹਾ ਕਿ ਸਾਰੀ ਖੁੰਦਕ ਸੀ, ਜਿਹੜਾ ਆਪਾਂ ਇਸ਼ਾਰਾ ਵੀ ਕੀਤਾ ਸੀਗਾ ਸਰੋਤਿਆਂ ਨੂੰ ਕਿ ਖੁੰਦਕ ਹੀ ਲੱਗਦੀ ਹੈ। ਤਾਂ ਉਹਨਾਂ ਨੇ ਦੱਸਿਆ ਕਿ ਮੈਨੂੰ ਜਦੋਂ ਪੁੱਛਗਿੱਛ ਵਾਸਤੇ SIT ਅਫਸਰ ਜਿਹੜੇ ਸੀਗੇ ਉਹ ਲੈ ਕੇ ਗਏ, ਤਾਂ ਜਾਂ ਜਿਹੜੇ ਹੋਰ ਅਫਸਰਾਨ ਸੀਗੇ ਪੁੱਛਗਿੱਛ ਦੇ ਵਿੱਚ ਉਹਨਾਂ ਨੇ ਆਪ ਕਿਹਾ ਕਿ ਤੁਹਾਨੂੰ ਕੀ ਲੋੜ ਸੀ bhagwant mann ਦੇ ਖਿਲਾਫ ਬੋਲਣ ਦੀ।
ਹੂੰ
ਇਸ ਤਰ੍ਹਾਂ ਦੀਆਂ ਗੱਲਾਂ ਉਹਨਾਂ ਨੇ ਕੀਤੀਆਂ। ਤਾਂ ਬਹਰਹਾਲ ਦੇਖਦੇ ਹਾਂ ਸੁਪਰੀਮ ਕੋਰਟ 'ਚ ਹੁਣ ਜਾ ਕੇ ਕਦੋਂ ਸੁਣਵਾਈ ਲਿਸਟਡ ਹੁੰਦੀ ਹੈ ਤੇ ਇਹਦੇ ਤੇ ਕੀ ਫੈਸਲਾ ਆਉਂਦਾ ਹੈ।
ਸੁਣਵਾਈ ਵਾਲੇ ਮਾਮਲੇ 'ਚ ਜੀ ਅੱਧੀ ਰਾਤ ਨੂੰ ਕਹਿੰਦੇ ਹਾਈ ਕੋਰਟ ਦੇ ਦਰਵਾਜ਼ੇ ਖੋਲ੍ਹੇ ਗਏ। ਚੰਡੀਗੜ੍ਹ ਵਾਲਾ ਮੇਅਰ ਵਾਲਾ ਜਿਹੜਾ ਮਸਲਾ ਬਣਿਆ ਹੋਇਆ, ਉਹਦੀ ਸੁਣਵਾਈ ਫਿਰ ਲੇਟ ਨਾਈਟ ਹੋਈ ਜੀ ਹਾਈ ਕੋਰਟ 'ਚ।
ਇਹ ਤਾਂ ਵਾਕਿਆ ਜੀ ਉਹ ਗਾਣਾ ਸੀਗਾ ਨਾ, ਜਿੱਥਾਂ ਰੌਲਾ ਤਾਂ ਪਹਿਲਾਂ ਸੀ, ਹੁਣ ਤਾਂ ਮਸਲਾ ਬਣ ਗਿਆ।
ਹੂੰ
ਗੱਲ ਇਹ ਆ ਕਿ ਇਹ ਤੇ ਵਾਕਿਆ ਮਸਲਾ ਬਣ ਗਿਆ ਹੈ ਜੀ। ਹੋਇਆ ਕੀ ਆ ਕਿ ਇੱਕ ਹੋਰ ਇੱਦਾਂ ਦਾ ਇੱਕ ਪੁਆੜਾ ਪੈ ਗਿਆ। ਪੁਆੜਾ ਇਉਂ ਪੈ ਗਿਆ ਕਿ ਉਹ ਜਿਹੜਾ ਬੰਟੀ ਨਾਂ ਦਾ ਕਾਉਂਸਲਰ ਸੀਗਾ ਉਹ ਬਿਨੇ ਪੱਤਰ ਵਾਪਸ ਲੈਣ ਚਲੇ ਗਿਆ ਮੇਰੀ ਦਾ, ਉਹਨੇ ਭਰਿਆ ਸੀ, ਕਾਂਗਰਸੀ ਸੀਗਾ।
ਹੂੰ ਜੀ।
ਉੱਥੇ ਭਾਜਪਾ ਵਾਲੇ ਆ ਗਏ, ਉਹਦਾ ਪਿਤਾ ਆ ਗਿਆ, ਉਹ ਕਹਿੰਦਾ ਪੁੱਤਰ ਤੂੰ ਭਾਜਪਾ ਦੇ ਨਾਲ ਚਲਾ ਜਾ।
ਹੂੰ
ਕਿਆ ਉੱਥੇ ਤਮਾਸ਼ਾ ਹੋਇਆ ਬਹੁਤ ਹੀ ਜ਼ਿਆਦਾ।
ਹੂੰ
ਭਾਜਪਾ ਵਾਲਿਆਂ ਤੋਂ ਬਚਾਉਣ ਵਾਸਤੇ ਪੰਜਾਬ ਪੁਲਿਸ ਗਈ ਹੋਈ ਸੀ ਨਾਲ, ਕਮਾਲ ਦੀ ਗੱਲ, ਚੰਡੀਗੜ੍ਹ 'ਚ ਉਹਨਾਂ ਨੇ ਚੰਡੀਗੜ੍ਹ ਪੁਲਿਸ ਬੁਲਾ ਲਈ।
ਜੀ। ਹੂੰ
ਇੱਕ ਪਾਸੇ ਚੰਡੀਗੜ੍ਹ ਪੁਲਿਸ ਨੂੰ ਖਿੱਚੇ, ਇੱਕ ਪਾਸੇ ਪੰਜਾਬ ਪੁਲਿਸ ਖਿੱਚੇ, ਉਹ ਤਾਂ ਰੱਸਾ ਕਸ਼ੀ ਵਾਲਾ ਮੈਦਾਨ ਬਣ ਗਿਆ।
ਜੀ।
ਉਹ ਕਹੇ ਬੰਟੀ ਤੇਰਾ ਹੈ, ਉਹ ਕਹੇ ਬੰਟੀ ਨਹੀਂ ਮੇਰਾ ਹੈ, ਉਹ ਕਹੇ ਬੰਟੀ ਮੇਰਾ ਹੈ। ਆਹ ਹਿਸਾਬ ਕਿਤਾਬ ਬਣ ਗਿਆ ਉੱਥੇ।
ਹੂੰ
ਤਾਂ ਇਸ ਤਰ੍ਹਾਂ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਮਾਹੌਲ ਮਗਿਆ ਹੋਇਆ। ਜਦੋਂ ਆਪਾਂ ਗੱਲਬਾਤ ਕਰਨੀ ਸੀ ਉਦੋਂ ਤੋਂ ਸ਼ਾਇਦ ਘੰਟਾ ਕੁ ਪਹਿਲਾਂ ਇੱਕ ਮੈਂ ਤਸਵੀਰ ਦੇਖ ਰਿਹਾ ਸੀਗਾ, ਉਹਦੇ 'ਚ ਕਾਂਗਰਸੀ ਘਾਗ ਆਗੂ ਪਵਨ ਬਾਂਸਲ ਤੇ ਰਾਘਵ ਚੱਢਾ ਬੈਠ ਕੇ ਰਣਨੀਤੀ ਕੋਈ ਘੜ ਰਹੇ ਆ, ਕਿਉਂਕਿ ਹਾਲੇ ਵੀ ਕੁਝ ਘੰਟੇ ਬਕਾਇਆ ਨੇ, ਹਾਲੇ ਵੀ ਕੁਝ ਘੰਟੇ ਬਾਕੀ ਆ।
ਹੂੰ ਜੀ।
ਭਾਜਪਾ ਤੁਹਾਨੂੰ ਪਤਾ ਖੇਲਾ ਕਰਨ 'ਚ ਐਕਸਪਰਟ ਹੈ, ਪੂਰੀ PhD ਆ ਉਹਨਾਂ ਦੀ ਸਰਕਾਰਾਂ ਡੇਗਣ ਤੇ ਸਰਕਾਰਾਂ ਬਣਾਉਣ ਦੇ ਮਾਮਲੇ ਦੇ ਵਿੱਚ।
ਹੂੰ
ਸੋ ਲਿਹਾਜ਼ਾ ਇਹ ਦੇਖ ਰਹੇ ਆ ਕਿ ਕੀ ਹੋਣਾ ਚਾਹੀਦਾ ਕੀ ਨਹੀਂ ਹੋਣਾ ਚਾਹੀਦਾ। ਪਰ ਇਹ ਕੱਲ੍ਹ ਦੀ ਲੜਾਈ ਸੀ ਜਿਹੜੀ ਹਾਈ ਕੋਰਟ ਦੇ ਵਿੱਚ ਪਹੁੰਚ ਗਈ। ਇਸ ਮਾਮਲੇ 'ਚ ਸੁਣਵਾਈ ਹਿਸਾਬ ਲਾ ਲਓ ਅੱਧੀ ਰਾਤ ਨੂੰ ਹੋਈ ਤੇ ਅਦਾਲਤ ਨੇ ਮੁੜ ਹੁਣ ਅੱਜ ਸ਼ਾਮ ਤੇ ਸੁਣਵਾਈ ਪਾਈ ਸੀਗੀ।
ਜੀ।
ਪਰ ਜਿਵੇਂ ਮੈਂ ਤੁਹਾਨੂੰ ਕਿਹਾ ਕਿ ਆਪਾਂ ਵੇਖ ਹੀ ਰਹੇ ਹਾਂ ਕਿ ਇਸ ਵੇਲੇ ਹਿਕਮਤ ਅਮਲੀ ਜਿਹੜੀ ਤਿਆਰ ਕੀਤੀ ਜਾ ਰਹੀ ਹੈ, ਤਾਂ ਬੰਟੀ ਦਾ ਰੌਲਾ ਇਉਂ ਨਿਬੜਿਆ ਕਿ ਮੁੜ ਕੇ ਪੁਲਿਸ ਉਹਨੂੰ ਘਰੇ ਛੱਡ ਕੇ ਆਈ ਤੇ ਉਸ ਤੋਂ ਬਾਅਦ ਫਿਰ ਉਹਨੇ ਐਲਾਨ ਕਰ ਦਿੱਤਾ ਕਿ ਮੈਂ ਕਾਂਗਰਸੀ ਹੀ ਹਾਂ, ਯਕੀਨ ਕਰੋ। ਪਰ ਹੁਣ ਇਹ ਵੇਖਣਾ ਹੋਵੇਗਾ ਕੱਲ੍ਹ ਨੂੰ ਜਦੋਂ VOTING ਹੋਏਗੀ ਤਾਂ ਕੀ ਕੋਈ ਕ੍ਰਾਸ VOTING ਤਾਂ ਨਹੀਂ ਹੁੰਦੀ, ਕੀ ਕੋਈ ਉੱਥੇ ਇਹ ਤਾਂ ਨਹੀਂ ਹੈ ਕਿ ਬਾਈਕਾਟ ਕਰ ਜਾਵੇ ਜਾਂ ਕੋਈ ਖੇਲਾ ਹੋ ਜਾਵੇ।
ਜੀ। ਜੀ।
ਸੋ ਇੱਕ ਬਹੁਤ ਵੱਡਾ ਮੌਕਾ ਤੇ ਭਾਜਪਾ ਨੂੰ ਪਤਾ ਹੈ ਕਿ 8 ਸਾਲ ਦੀ ਸਾਡੀ ਸਰਦਾਰੀ ਜੇ ਇੱਕ ਵਾਰੀ ਖੁੱਸ ਗਈ ਨਾ, ਜਿਵੇਂ ਦਿੱਲੀ 'ਚ ਇਹਨਾਂ ਨੇ ਹਾਸਲ ਕੀਤੀ ਸੀ ਬਾਦਸ਼ਾਹ, ਤੇ ਬਾਦਸ਼ਾਹ ਮੁੜ ਕੇ ਇਹਨਾਂ ਨੇ ਖੰਘਣ ਨਹੀਂ ਦਿੱਤਾ ਭਾਜਪਾ ਵਾਲਿਆਂ ਨੂੰ ਦਿੱਲੀ 'ਚ। ਤੇ ਇਹੀ ਹਾਲ ਚੰਡੀਗੜ੍ਹ 'ਚ ਹੋਣਾ ਹੈ, ਇਹ ਗੱਲ ਤੁਸੀਂ ਦੇਖ ਲਿਓ, ਹਾਲ ਇਹੀ ਚੰਡੀਗੜ੍ਹ 'ਚ ਹੋਣਾ।
ਹੂੰ ਜੀ।
ਸੋ ਇਸੇ ਕਰਕੇ ਭਾਜਪਾ ਦਾ ਟਿੱਲ ਲੱਗਾ ਹੋਇਆ ਕਿ ਕਿਸੇ ਤਰੀਕੇ ਨਾਲ ਝਾੜੂ ਤੇ ਪੰਜੇ ਨੂੰ ਰੋਕ ਲਿਆ ਜਾਏ।
ਹੂੰ ਮਿੰਟੂ ਜੀ, ਗੁਰਦੁਆਰੇ ਦੇ ਵਿੱਚ ਜਿਹੜੇ ਇੱਕ ਨੌਜਵਾਨ ਦਾ ਕਤਲ ਹੋਇਆ ਸੀ, ਤੁਸੀਂ ਕੱਲ੍ਹ ਜਿਹੜੀ ਖਬਰ ਸਾਂਝੀ ਕੀਤੀ ਸੀ, ਉਹਦੇ ਬਾਰੇ ਕੁਝ ਹੋਰ ਵੇਰਵੇ ਸਾਹਮਣੇ ਆਏ ਨੇ। ਉਹ ਨੌਜਵਾਨ ਯਤੀਮ ਸੀਗਾ ਜੀ?
ਜੀ ਬਿਲਕੁਲ, ਉਹਦਾ ਹੁਣ ਪਿਛੋਕੜ ਜਿਹੜਾ ਇਹਨਾਂ ਨੇ ਖੰਗਾਲਿਆ ਹੈ, ਅਸਲ ਦੇ ਵਿੱਚ ਦੱਸਦੇ ਆ ਕਿ ਉਹ ਹਰਿਆਣੇ ਦੇ ਸੋਨੀਪਤ ਦਾ ਇਸ ਵੇਲੇ ਵਸਨੀਕ ਸੀ, ਇੱਕ ਅਨਾਥ ਆਸ਼ਰਮ 'ਚ ਰਹਿੰਦਾ ਸੀਗਾ।
ਹੂੰ ਹੂੰ
ਤੇ ਦੂਸਰੀ ਗੱਲ ਇਹ ਆ ਕਿ ਦੱਸਦੇ ਆ ਕਿ ਆਪਦੇ ਮਾਂ-ਬਾਪ ਦੀ ਡੈਥ ਤੋਂ ਬਾਅਦ ਸ਼ਾਇਦ ਇੱਥੇ ਫਗਵਾੜੇ ਵੀ ਰਿਹਾ ਹੈ, ਕੁਛ ਦੇਰ ਰਿਹਾ ਹੈ, ਤੇ ਉਸ ਤੋਂ ਬਾਅਦ ਫਿਰ ਇਹ ਵਾਪਸ ਚਲਾ ਗਿਆ ਸੀਗਾ ਉੱਥੇ ਆਪਦੀ ਦਾਦੀ ਕੋਲ ਦਿੱਲੀ, ਤੇ ਦਾਦੀ ਵੀ ਇਹਦੀ ਚੱਲ ਵਸੀ।
ਹੂੰ ਹੂੰ
ਜਦੋਂ ਦਾਦੀ ਚੱਲ ਵਸੀ ਤਾਂ ਫਿਰ ਇਹ ਭਟਕਦਾ ਫਿਰਦਾ ਸੀਗਾ, ਕਦੇ ਸੜਕਾਂ ਤੇ ਰਹਿਣਾ ਸ਼ੁਰੂ ਕਰ ਦਿੱਤਾ, ਕਦੇ ਕਿਤੇ ਕਦੇ ਕਿਤੇ, ਤਾਂ ਕਿਸੇ NGO ਦੇ ਸੰਪਰਕ 'ਚ ਆਇਆ ਤਾਂ ਜਿਨ੍ਹਾਂ ਨੇ ਉਕਤ ਆਸ਼ਰਮ ਦੇ ਵਿੱਚ ਇਹਨੂੰ ਠਹਿਰਾਇਆ ਸੀਗਾ।
ਜੀ।
ਹੁਣ ਇਹ ਇੱਕ ਬੁਝਾਰਤ ਹੀ ਹੈ ਕਿ ਉੱਥੋਂ ਇਹ ਇੱਥੇ ਤੱਕ ਕਿਸ ਤਰ੍ਹਾਂ ਆਇਆ।
ਜੀ
ਹਾਲਾਂਕਿ ਜੋ ਇਹਨਾਂ ਨੂੰ ਕਾਗਜ਼ਾਤ ਜਾਂ ਰਿਕਾਰਡ ਹਾਸਲ ਕਰਨਾ ਸੀ ਪੁਲਿਸ ਨੇ ਉਹ ਕਰ ਲਿਆ ਹੈ, ਤੇ ਪਰ ਮੁੱਢਲੀ ਜਾਣਕਾਰੀ 'ਚ ਇਹ ਵੀ ਇਹਨਾਂ ਨੂੰ ਵੇਖਣ ਨੂੰ ਮਿਲਿਆ, ਕਿਉਂਕਿ ਇੱਕ ਮੀਡੀਆ ਆਊਟਲੈਟ ਨੇ ਦਾਅਵਾ ਕੀਤਾ ਕਿ ਇਹਦੀ ਮਾਨਸਿਕ ਤੌਰ ਤੇ ਹਾਲਤ ਜਿਹੜੀ ਹੈ ਉਹ ਠੀਕ ਨਹੀਂ ਸੀਗੀ।
ਜੀ।
ਮਾਂ-ਬਾਪ ਮਰਿਆ ਸੀਗਾ, ਕੋਈ ਹੋਰ ਵੀ ਰਿਸ਼ਤੇਦਾਰ ਨੇੜਲਾ ਸ਼ਾਇਦ ਹੈ ਨਹੀਂ ਸੀਗਾ, ਪਰ ਫਗਵਾੜੇ ਤੋਂ ਇਹ ਜਾਣੂ ਸੀਗਾ।
ਹੂੰ ਹੂੰ
ਹੁਣ ਇਹ ਉਸ ਗੁਰਦੁਆਰੇ 'ਚ ਕਿੱਦਾਂ ਪਹੁੰਚਿਆ, ਕਿਵੇਂ ਚੱਲਿਆ, ਕੀ ਹਿਸਾਬ ਕਿਤਾਬ ਹੈ, ਸੁਖੀ ਕੌਣ ਆ, ਫਲਾਣਾ ਕੌਣ ਆ, ਉਹ ਹਾਲੇ ਬੁਝਾਰਤ ਦਾ ਵਿਸ਼ਾ। ਪਰ ਇੰਨਾ ਜ਼ਰੂਰ ਆ ਕਿ ਇਹਦੀ ਪਛਾਣ ਹੋ ਗਈ ਆ ਤੇ ਇਹਦੇ ਮਰਨ ਵਾਲੇ ਦੇ ਨਾਂ ਦੇ ਵੀ ਇਹਨਾਂ ਨੇ ਖੁਲਾਸੇ ਕਰ ਦਿੱਤੇ ਆ ਕਿ ਨਾਂ ਇਹਦਾ ਸੀਗਾ ਜਿਹੜਾ ਉਹਦਾ ਉਹ ਨਾਂ ਸੀ ਵਿਸ਼ਾਲ।
ਹੂੰ ਹੂੰ ਜੀ। ਮਿੰਟੂ ਜੀ, ਲੁਧਿਆਣਾ ਪੁਲਿਸ ਨੇ ਕਿਹੜੇ ਵਿਅਕਤੀ ਨੂੰ ਫੜਿਆ ਜੀ? ਕੀ ਅਪਡੇਟ ਹੈ ਲੁਧਿਆਣੇ ਤੋਂ?
ਦੇਖੋ, ਇੱਕ ਨਾ ਰੇਪ ਹੋਇਆ ਸੀਗਾ ਬੀਤੇ ਦਿਨ ਹੀ, ਇੱਕ ਮਾਈਨਰ ਬੱਚੀ ਦਾ ਰੇਪ ਕੀਤਾ ਗਿਆ। ਰੇਪ ਕਰਕੇ ਉਹਨੂੰ ਜਿੱਦਾਂ ਕਹਿ ਲਓ ਕਿ ਬੈੱਡ ਦਾ ਬਾਕਸ ਜਿਹਾ ਜਿਹੜਾ ਹੁੰਦਾ ਉਹਦੇ 'ਚ ਪਾ ਦਿੱਤਾ ਗਿਆ।
ਹੂੰ ਹੂੰ ਓਹੋ।
4 ਸਾਲ ਦੀ ਬੱਚੀ ਸੀ, ਮੈਂ ਮਾਈਨਰ ਵੀ ਨਹੀਂ ਕਹਿ ਸਕਦੇ, ਮਾਸੂਮ ਬੱਚੀ।
ਹੂੰ ਹੂੰ
ਤਾਂ 2 ਲੱਖ ਦਾ ਇਨਾਮ ਰੱਖਿਆ ਗਿਆ ਸੀਗਾ ਲੁਧਿਆਣੇ, ਭੱਜ ਗਿਆ ਸੀ।
ਹੂੰ
ਜਦੋਂ ਇਹ ਭੱਜ ਗਿਆ, 19-20 ਦਿਨ ਦੀ ਗੱਲ ਆ, ਇਹਦਾ ਇਸ਼ਤਿਹਾਰ ਵਗੈਰਾ ਵੀ ਸਾਰਾ ਕੁਝ ਜਾਰੀ ਕੀਤਾ ਗਿਆ ਸੀਗਾ ਮੀਡੀਆ ਦੇ ਵਿੱਚ। ਸ਼ਵ ਨੂੰ ਇਹ ਬੈੱਡ ਬਾਕਸ ਦੇ ਵਿੱਚ ਪਾ ਕੇ ਯਾਨੀ ਲਾਸ਼ ਨੂੰ ਨਿਕਲ ਗਿਆ। ਪੋਸਟਮਾਰਟਮ ਦੇ ਵਿੱਚ ਖੁਲਾਸਾ ਹੋਇਆ ਸੀਗਾ ਕਿ 30 ਤੋਂ 40 ਸਕਿੰਟ ਬੱਚੀ ਦਾ ਗਲ ਵੀ ਘੁੱਟਿਆ ਗਿਆ।
ਹੂੰ ਹੂੰ
ਖੈਰ, ਇਹਦੀ ਭਾਲ ਕੀਤੀ ਗਈ ਤੇ ਫਿਰ ਦੱਸਦੇ ਆ ਕਿ ਇਹਨੂੰ ਨੇਪਾਲ ਬਾਰਡਰ ਤੋਂ ਗ੍ਰਿਫਤਾਰ ਕੀਤਾ ਗਿਆ।
ਹੂੰ ਹੂੰ
ਨੇਪਾਲ ਬਾਰਡਰ ਤੋਂ ਜਾ ਕੇ ਇਹਨੂੰ ਫੜਿਆ ਗਿਆ। ਮਤਲਬ ਕਿ ਦਰਿੰਦਾ ਹੀ ਆ ਵਿਅਕਤੀ ਤੇ ਕਾਹਦਾ ਇਹ, ਜਿਸ ਦਰਿੰਦੇ ਨੇ 4 ਸਾਲ ਦੀ ਬੱਚੀ ਨੂੰ ਨੋਚ ਕੇ ਮਾਰ ਦਿੱਤਾ, ਉਸ ਤੋਂ ਬਾਅਦ ਇੱਥੋਂ ਦੌੜ ਗਿਆ। ਇਹਦਾ ਪਤਾ ਇਹਨਾਂ ਕੋਲ ਹੈਗਾ ਸੀਗਾ, ਫਤਿਹਪੁਰ ਉੱਤਰ ਪ੍ਰਦੇਸ਼ ਦਾ ਰਹਿਣ ਵਾਲਾ ਸੀਗਾ, ਸੋਨੂ ਇਹਦਾ ਨਾਮ ਸੀਗਾ, ਫੋਟੋ ਫਾਟੋ ਹੈਗੀ ਸੀ, ਪਰ ਲੁਧਿਆਣਾ ਪੁਲਿਸ ਨੇ ਮੁਸਤੈਦੀ ਦਿਖਾਈ, ਇਹਦਾ ਪਿੱਛਾ ਨਹੀਂ ਛੱਡਿਆ।
ਜੀ।
ਅਖੀਰ ਦੱਸਦੇ ਆ ਕਿ ਇਹਨੂੰ ਨੇਪਾਲ ਦੇ ਬਾਰਡਰ ਤੋਂ ਗ੍ਰਿਫਤਾਰ ਕਰ ਲਿਆ ਗਿਆ ਤੇ ਹੁਣ ਇਹਨੂੰ ਪੰਜਾਬ ਲਿਆਂਦਾ ਜਾਏਗਾ ਇਹਦੇ ਕੁਕਰਮਾਂ ਦੀ, ਇਹਦੇ ਕਹਿ ਲਓ ਕਿ ਦਰਿੰਦਗੀ, ਵਹਿਸ਼ਤ ਦੀ ਸਜ਼ਾ ਦਿਵਾਉਣ ਵਾਸਤੇ।
ਹੂੰ। ਮਿੰਟੂ ਜੀ, ਏਅਰਪੋਰਟ ਤੇ ਇੱਕ ਮੁੰਡੇ ਨੂੰ ਅਰੈਸਟ ਕੀਤਾ ਗਿਆ, ਕਿਸੇ ਯੰਗ ਮੈਨ ਨੂੰ, ਕੈਨੇਡਾ ਤੋਂ ਆਇਆ ਸੀ ਜੀ ਉਹ, ਇਹ ਕੀ ਮਾਮਲਾ ਜੀ?
ਕੈਨੇਡਾ ਤੋਂ, ਅੱਜ ਕੱਲ੍ਹ ਕੈਨੇਡਾ ਤੋਂ ਆਏ ਵਾਹਵਾ ਹੀ ਫੜੀ ਜਾਂਦੇ ਨੇ।
ਹੂੰ ਹੂੰ ਹੂੰ
ਉੱਦਣ ਆਪਾਂ ਗੱਲ ਕਰ ਰਹੇ ਸੀ, ਇੱਕ ਲੜਕੀ ਆਈ, ਉਹ ਆਪਣੀ ਭੈਣ ਦੇ ਵਿਆਹ ਤੇ, ਉਹਨੂੰ ਵੀ ਫੜ ਲਿਆ ਗਿਆ, ਉਹਦਾ ਵੀ ਕੋਈ ਹਿਸਾਬ ਕਿਤਾਬ ਸੀਗਾ ਪਿੱਛੇ।
ਜੀ ਜੀ।
ਤੇ ਹੁਣ ਇਹਦਾ ਵੀ ਹਿਸਾਬ ਕਿਤਾਬ ਹੀ ਆ, ਹਿਸਾਬ ਕਿਤਾਬ ਵਾਲੇ ਕੁਛ ਜ਼ਿਆਦਾ ਹੀ ਆ ਰਹੇ ਨੇ ਕੇਸ, ਕਿਉਂਕਿ ਇੱਕ ਤੇ ਸੀਜ਼ਨ ਵਿਆਹਾਂ ਦਾ ਹੈ ਨਾ, ਸ਼ਾਇਦ ਵਿਆਹ ਸ਼ਾਦੀ ਤੇ ਆ ਰਹੇ ਆ ਤੇ ਉਹ ਆਪਦਾ ਹਿਸਾਬ ਕਿਤਾਬ ਵੀ ਲੱਗ ਰਿਹਾ।
ਹੂੰ ਹੂੰ ਜੀ।
ਮਸਲਾ ਇਹ ਆ ਕਿ ਇਸ ਨੂੰ ਗ੍ਰਿਫਤਾਰ ਇਸ ਕਰਕੇ ਕੀਤਾ ਹੈ ਕਿਉਂਕਿ ਇਹ ਜਲੰਧਰ ਦੇ ਵਿੱਚ ਵਿਆਹਿਆ ਸੀਗਾ ਤੇ ਦੱਸਦੇ ਆ ਕਿ ਇਹਨੇ ਆਪਣੀ ਘਰਵਾਲੀ ਤੋਂ 30 ਲੱਖ ਰੁਪਈਆ ਮੰਗਿਆ ਸੀ।
ਹੂੰ
ਜਦੋਂ ਉਹਨਾਂ ਨੇ ਨਹੀਂ ਦਿੱਤਾ ਤਾਂ ਉਕਤ ਇਸ ਵਿਅਕਤੀ ਨੇ ਤਲਾਕ ਦੇ ਕਾਗਜ਼ਾਤ ਭੇਜ ਦਿੱਤੇ। ਸੋ ਇਹ ਸਾਰਾ ਮਾਮਲਾ ਸੀਗਾ। ਇਹਦੇ ਵਿੱਚ ਕੇਸ ਪਹਿਲਾਂ ਹੀ ਦਰਜ ਸੀਗਾ। ਤੁਹਾਨੂੰ ਪਤਾ ਹੀ ਅੱਜ ਕੱਲ੍ਹ ਲੁੱਕਆਊਟ ਨੋਟਿਸ ਜਾਰੀ ਹੋ ਜਾਂਦੇ ਆ।
ਹੂੰ
ਜਦੋਂ ਹੀ ਕੋਈ ਬੰਦਾ ਆ ਕੇ ਲੈਂਡ ਕਰਦਾ, ਜਦੋਂ ਹੀ ਨਿਕਲਣ ਦਾ ਯਤਨ ਕਰਦਾ, ਉਹ ਉਸੇ ਵੇਲੇ ਯੁੱਪ ਲੈਂਦੇ ਆ। ਸੋ ਇਹ 3 ਸਾਲ ਬਾਅਦ ਆਇਆ ਸੀ। ਗੁਰਵਿੰਦਰ ਇਹਦਾ ਨਾਮ ਆ। ਦਿੱਲੀ ਏਅਰਪੋਰਟ ਤੇ ਕੱਲ੍ਹ ਸ਼ਾਮੀ ਲੈਂਡ ਹੋਇਆ ਸੀਗਾ। ਜਦੋਂ ਇਹਦੇ ਡਾਕੂਮੈਂਟ ਚੈੱਕ ਕੀਤੇ ਗਏ ਤਾਂ ਅਥਾਰਟੀ ਨੇ ਇਸ ਨੂੰ ਫੜ ਕੇ ਤੇ ਪੁਲਿਸ ਨੂੰ ਸੂਚਿਤ ਕਰ ਦਿੱਤਾ।
ਜੀ।
ਪੰਜਾਬ ਪੁਲਿਸ ਜਦੋਂ ਪਹੁੰਚੀ ਤਾਂ ਉੱਥੇ ਹਿਰਾਸਤ ਦੇ ਵਿੱਚ ਹੀ ਸੀਗਾ।
ਹੂੰ ਹੂੰ
ਹੁਣ ਇਹਨੂੰ ਜਲੰਧਰ ਲਿਆਂਦਾ ਜਾਏਗਾ ਤੇ ਫਿਰ ਮਾਮਲਾ ਚੱਲੇਗਾ। ਸੋ ਇਹ ਲੈਣ ਦੇਣ ਵਾਲਾ ਹਿਸਾਬ ਕਿਤਾਬ ਕਾਫੀ ਖਿਲਾਰਾ ਵਿਖਾ ਰਿਹਾ ਹੈ, ਮਤਲਬ ਕਿ ਵਹੀ ਖਾਤੇ ਕਾਫੀ ਲੋਕਾਂ ਦੇ ਵਿਗੜੇ ਹੋਏ ਆ, ਕੋਈ ਕਿਸੇ ਜੈਂਡਰ ਦਾ, ਕੋਈ ਕਿਸੇ ਜੈਂਡਰ ਦਾ।
ਜੀ।
ਇੱਥੇ ਹੁਣ ਉਹ ਨਹੀਂ ਹੈਗਾ, ਅੱਗੇ ਕਹਿੰਦਾ ਕਿ ਲਿੰਗ ਬਰੋਬਰਤਾ ਹੀ ਹੈ ਇਸ ਮਾਮਲੇ 'ਚ।
ਹੂੰ
ਹੁਣ ਅੱਗੇ ਤਾਂ ਹੈਗਾ ਸੀ ਠੱਗ ਲਾੜੇ, ਤਾਂ ਹੁਣ ਤੇ ਬਰੋਬਰਤਾ ਆ ਗਈ ਇਸ ਮਾਮਲੇ 'ਚ।
ਹੂੰ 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 ਤੇ ਮਿੰਟੂ ਜੀ, ਹੁਣ ਦੱਸੋ ਅੱਜ ਦੀ ਖੁਸ਼ਨੁਮਾ ਖਬਰ ਕੀ ਆ?
ਜੀ ਹਾਂ, ਬਿਲਕੁਲ। ਕੁੱਲ ਮਿਲਾ ਕੇ ਹੁਣ ਖੁਸ਼ਨੁਮਾ ਖਬਰ ਜਿਹੜੀ ਆ ਸੁਣਾ ਦੇਣੀ ਚਾਹੀਦੀ ਹੈ। ਤਾਂ NRIs ਦੀ ਖੁਸ਼ਨੁਮਾ ਖਬਰ ਹੋਵੇ ਤੇ ਫਿਰ ਗੱਲ ਸੋਨੇ ਤੇ ਸੁਹਾਗੇ ਵਾਲੀ ਹੈ, ਜਾਂ ਕਹਿ ਲਓ ਕਿ ਕਰੇਲਾ ਉਹ ਵੀ ਨਿੰਮ ਤੇ ਚੜ੍ਹਿਆ।
ਜੀ।
ਤਾਂ ਸਤਲੁਜ ਦਰਿਆ ਦੇ ਕੰਢੇ ਤੇ ਪਿੰਡ ਹੈ ਬਹਾਦਰਪੁਰ, ਰੋਪੜ ਜ਼ਿਲ੍ਹੇ ਦੇ ਵਿੱਚ।
ਹੂੰ ਹੂੰ
ਤਾਂ NRI ਨੇ ਭਰਾ ਦਿਲਬਾਗ ਸਿੰਘ, ਸੀਤਲ ਸਿੰਘ ਤੇ ਬਲਬੀਰ ਸਿੰਘ, ਇਹਨਾਂ ਦਾ ਕਾਫੀ ਵੱਡਾ ਫਾਰਮ ਹੈ, ਮਤਲਬ ਕਿ ਜਿਹਦਾ ਗਾਵਾਂ ਵਗੈਰਾ ਦਾ।
ਹੂੰ ਹੂੰ
ਤਾਂ ਕਮਾਲ ਦੀ ਗੱਲ ਇਹ ਹੈ ਕਿ ਇਹਨਾਂ ਨੇ 70-75 ਘਰ ਹੈ ਪਿੰਡ ਦੇ, 5 ਕੁ ਘਰ ਖੇਤਾਂ ਦੇ ਛੱਡ ਕੇ ਬਾਕੀ ਸਾਰੇ ਘਰਾਂ ਦੇ ਵਿੱਚ ਗੋਬਰ ਗੈਸ ਦੀ ਮੁਫਤ ਸਪਲਾਈ ਕੀਤੀ ਹੋਈ ਆ।
ਹੂੰ ਹੂੰ ਜੀ।
ਕਹਿੰਦੇ ਲਓ ਵਿੱਚ ਸਿਰਫ ਪਾਈਪ ਖਰਚਾ ਹੀ ਹੈ, ਬਾਕੀ ਇਹਨਾਂ ਦੀ ਜਿਹੜੀ ਸਪਲਾਈ ਆ ਫ੍ਰੀ ਜਾਂਦੀ ਪਈ ਆ। ਸੋ ਵੈਸੇ ਕਿੰਨੀ ਵਧੀਆ ਗੱਲ ਹੈ ਨਾ ਕਿ ਜੇ ਐਨਰਜੀ ਇਸ ਤਰ੍ਹਾਂ ਦੀ ਜਿਹੜੀ ਹੈ ਗੋਬਰ ਗੈਸ ਤੋਂ ਹੋਵੇ ਜਾਂ ਜਿਹੜਾ ਆਪਾਂ ਨੂੰ ਬਾਲਣ ਚਾਹੀਦਾ ਇਸ ਤਰ੍ਹਾਂ ਦਾ ਉਹ ਪੈਦਾ ਹੋਵੇ, ਤੇ ਉਹ ਨਾਲੇ ਜਿਹੜਾ ਆਪਸੀ ਪ੍ਰੇਮ, ਆਪਸੀ ਜਿਹੜੀ ਸਾਂਝ ਹੈ ਉਹਨੂੰ ਮਜ਼ਬੂਤ ਕਰੇ।
ਹੂੰ ਜੀ,
ਮੇਰੇ ਖਿਆਲ ਦੇ ਨਾਲ ਬੜਾ ਵਧੀਆ ਮਾਡਲ ਹੈ ਪਿੰਡ ਦਾ।
ਬਿਲਕੁਲ।